ਤੁਹਾਨੂੰ ਬਿਨਾਂ ਦੱਸੇ ਤੁਹਾਡੇ ਆਧਾਰ ਕਾਰਡ ਦੀ ਗਲਤ ਵਰਤੋਂ ਹੋ ਰਹੀ ਆ। ਤਾਂ ਤੁਸੀਂ ਹੁਣ ਘਰੇ ਬੈਠੇ ਆਪਣੇ ਆਧਾਰ ਕਾਰਡ ਦੀ ਸਾਰੀ ਹਿਸਟਰੀ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਆਧਾਰ ਕਾਰਡ ਕਿੱਥੇ ਵਰਤਿਆ ਗਿਆ ਜਾਂ ਫਿਰ ਕਿੱਥੇ ਵਰਤਿਆ ਜਾ ਰਿਹਾ। ਤਾਂ ਇਸ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਹੀ ਅਹਿਮ ਤੇ ਜ਼ਰੂਰੀ ਜਾਣਕਾਰੀ ਹੈ, ਕਿਉਂਕਿ ਹਰ ਇੱਕ ਜਗ੍ਹਾ ਦੇ ਉੱਪਰ ਆਪਾਂ ਆਧਾਰ ਕਾਰਡ ਪ੍ਰੂਫ ਦੇ ਵਜੋਂ ਦਿੰਨੇ ਆ, ਤਾਂ ਕਰਕੇ ਇਸ ਦੀ ਗਲਤ ਵਰਤੋਂ ਹੋ ਜਾਂਦੀ ਆ, ਆਪਣੇ ਆਪਣੀ ਜਿਹੜੀ ਨਿੱਜੀ ਜਾਣਕਾਰੀ ਆ ਉਹ ਵੀ ਲੀਕ ਹੋ ਜਾਂਦੀ ਆ, ਜਾਂ ਫਿਰ ਆਪਣੇ ਅਕਾਊਂਟ ਦੇ ਵਿੱਚੋਂ ਪੈਸੇ ਆ ਜਿਹੜੇ ਉਹ ਵੀ ਕੱਢੇ ਜਾ ਸਕਦੇ ਆ। ਤਾਂ ਹੁਣ ਆਪਾਂ ਘਰੇ ਬੈਠੇ ਆਨਲਾਈਨ ਹੀ ਚੈੱਕ ਕਰ ਸਕਦੇ ਆ, ਇੱਕ ਦੋ ਮਿੰਟ ਦਾ ਪ੍ਰੋਸੈਸ ਆ। ਤਾਂ ਵੀਡੀਓ ਨੂੰ ਪੂਰੀ ਵੇਖ ਲਿਓ, ਇੱਕ ਦੋ ਮਿੰਟ ਦੇ ਵਿੱਚ ਵਿੱਚ ਆਪਾਂ ਪੂਰੀ ਹਿਸਟਰੀ ਆਧਾਰ ਕਾਰਡ ਦੀ ਚੈੱਕ ਕਰ ਸਕਦੇ ਹਾਂ ਕਿ ਕਿੱਥੇ ਆਪਣਾ ਆਧਾਰ ਕਾਰਡ ਵਰਤਿਆ ਗਿਆ ਹੈਗਾ, ਕਿੱਥੇ ਕਿੱਥੇ ਇਹਦੀ ਵਰਤੋਂ ਜਿਹੜੀ ਹੋ ਰਹੀ ਆ। ਤਾਂ ਵੀਡੀਓ ਨੂੰ ਪੂਰੀ ਵੇਖਿਓ, ਕਿਉਂਕਿ ਮੈਂ ਸਟੈਪ ਬਾਏ ਸਟੈਪ ਬਹੁਤ ਸੌਖੇ ਤਰੀਕੇ ਦੇ ਨਾਲ ਸਮਝਾਇਆ। ਤਾਂ ਚੱਲਦੇ ਹਾਂ ਆਪਾਂ ਫੋਨ ਦੀ ਸਕਰੀਨ ਤੇ ਦਿਖਾਉਣੇ ਆ ਕਿਸ ਤਰ੍ਹਾਂ ਪ੍ਰੋਸੈਸ ਇਹ ਕਰਨਾ। ਤਾਂ ਮੈਂ ਇਹ ਕੰਪਿਊਟਰ ਦੇ ਉੱਪਰ ਸਾਈਟ ਖੋਲੀ, ਤੁਸੀਂ ਫੋਨ ਦੇ ਉੱਪਰ ਵੀ ਖੋਲ ਸਕਦੇ ਹੋ। ਸਭ ਤੋਂ ਪਹਿਲਾਂ ਜਾਣਾ ਆਪਾਂ ਆਪਣੇ ਵੈਬ ਬਰਾਊਜ਼ਰ ਦੇ ਵਿੱਚ, ਕ੍ਰੋਮ ਦੇ ਵਿੱਚ ਜਾਣ ਤੋਂ ਬਾਅਦ ਇੱਥੇ ਗੂਗਲ ਦੇ ਵਿੱਚ ਸਰਚ ਕਰਨਾ U A D A I। ਤਾਂ ਇਹਦੇ ਉੱਤੇ ਪਹਿਲੀ ਸਾਈਟ ਜਿਹੜੀ ਖੁੱਲ੍ਹ ਆਉਣੀ ਆ, ਤਾਂ ਪਹਿਲੀ ਸਾਈਟ ਦੇ ਉੱਤੇ ਓਕੇ ਕਰ ਦਾਂਗੇ। ਇਹ ਆਧਾਰ ਕਾਰਡ ਦੀ ਜਿਹੜੀ ਅਫੀਸ਼ੀਅਲ ਸਾਈਟ ਆ। ਤਾਂ ਇੱਥੇ ਇੰਗਲਿਸ਼ ਜਿਹੜੀ ਭਾਸ਼ਾ ਉਹ ਆਪਾਂ ਸਿਲੈਕਟ ਕਰ ਲਾਂਗੇ। ਸਿਲੈਕਟ ਕਰਨ ਤੋਂ ਬਾਅਦ ਆ ਜਿਹੜਾ ਇੱਥਾਂ ਦਾ ਇੰਟਰਫੇਸ ਆ ਜਿਹੜਾ ਨਿਕਲ ਆਉਣਾਗਾ ਆਪਣੇ ਕੋਲੇ ਜਿਹੜਾ ਆਧਾਰ ਕਾਰਡ ਦੀ ਵੈਬਸਾਈਟ ਦਾ। ਤਾਂ ਇੱਥੇ ਆਧਾਰ ਸਰਵਿਸਿਜ਼ ਜਿਹੜੀ ਆਪਣੇ ਕੋਲੇ ਇਹ ਆਪਸ਼ਨ ਆ ਜਿਹੜੀ ਆਪਾਂ ਸਿਲੈਕਟ ਕਰ ਲੈਣੀ ਹੈਗੀ। ਤਾਂ ਇਹ ਸਿਲੈਕਟ ਕਰਨ ਤੋਂ ਬਾਅਦ ਆ ਜਿਹੜਾ ਆਪਣੇ ਕੋਲੇ ਇਹ ਆਪਸ਼ਨ ਆ ਜਿਹੜੀ ਅਗਲਾ ਪੇਜ ਖੁੱਲ੍ਹਾ ਆ, ਤਾਂ ਨੀਚੇ ਇੱਕ ਪੇਜ ਦੇ ਉੱਪਰ ਇੱਥੇ ਲਿਖਿਆ ਹੋਇਆ ਅਥੈਂਟੀਕੇਸ਼ਨ ਹਿਸਟਰੀ, ਤਾਂ ਇਹ ਵਾਲੀ ਆਪਸ਼ਨ ਆ ਜਿਹੜੀ ਆਪਾਂ ਸਿਲੈਕਟ ਕਰ ਲੈਣੀ ਆ। ਤਾਂ ਇਹ ਸਿਲੈਕਟ ਕਰਨ ਤੋਂ ਬਾਅਦ ਆ ਇੱਥੇ ਲੌਗਇਨ ਦੀ ਆਪਸ਼ਨ ਦਿੱਤੀ ਹੋਈ ਆ, ਤਾਂ ਆਪਾਂ ਇੱਥੇ ਲੌਗਇਨ ਦੀ ਆਪਸ਼ਨ ਦੇ ਉੱਤੇ ਓਕੇ ਕਰਕੇ ਇੱਥੇ ਆਪਣਾ ਭਰਨਾਗਾ ਆਧਾਰ ਨੰਬਰ। ਆਧਾਰ ਕਾਰਡ ਆਪਣੇ ਕੋਲੇ ਹੋਣਾ ਜ਼ਰੂਰੀ ਆ। ਤਾਂ ਇੱਥੇ ਆਧਾਰ ਨੰਬਰ ਭਰਨ ਤੋਂ ਬਾਅਦ ਨੀਚੇ ਇੱਕ ਕੈਪਚਾ ਦੀ ਆਪਸ਼ਨ ਆ ਗਈ। ਕੈਪਚਾ ਦੇ ਵਿੱਚ ਬਹੁਤ ਬੰਦੇ ਉਲਝ ਜਾਂਦੇ ਨੇ, ਤਾਂ ਜਿਵੇਂ ਵੱਡਾ ਅੱਖਰ ਲਿਖਿਆ ਤਾਂ ਵੱਡਾ ਲਿਖ ਦੇਣਾ ਇੰਗਲਿਸ਼ ਦਾ, ਜਿਵੇਂ ਛੋਟਾ ਲਿਖਿਆ ਤਾਂ ਛੋਟਾ ਲਿਖ ਦੇਣਾ। ਤਾਂ ਇਹ ਲਿਖਣ ਤੋਂ ਬਾਅਦ send O T P, send O T P ਕਰਾਂਗੇ ਤਾਂ ਇਹ ਆਪਣਾ ਰਜਿਸਟਰ ਮੋਬਾਈਲ ਨੰਬਰ ਜਿਹੜਾ ਵੀ ਆਪਣਾ ਆਧਾਰ ਕਾਰਡ ਨਾਲ ਲਿੰਕ ਹੋਇਆ, ਤਾਂ ਉਹਦੇ ਉੱਤੇ O T P ਇਹ ਚਲਾ ਜਾਊਗਾ। ਤਾਂ ਇਹ O T P ਆਪਾਂ ਇਹਦੇ ਵਿੱਚ ਭਰ ਦਾਂਗੇ ਜਿਹੜਾ ਵੀ ਆਪਾਂ ਨੂੰ ਫੋਨ ਨੰਬਰ ਦੇ ਉੱਤੇ ਰਿਸੀਵ ਹੋਇਆਗਾ। ਤਾਂ ਇਹ ਭਰਨ ਤੋਂ ਬਾਅਦ ਇੱਥੇ ਲੌਗਇਨ ਕਰ ਦਾਂਗੇ। ਤਾਂ ਲੌਗਇਨ ਕਰਨ ਤੋਂ ਬਾਅਦ ਦੇਖੋ ਆਪਣੇ ਕੋਲ ਇਹ ਸਾਈਟ ਆ ਜਿਹੜੀ ਖੁੱਲ੍ਹ ਆਈ। ਤਾਂ ਦੇਖੋ ਇੱਥੇ ਆਪਣੇ ਕੋਲ ਇੱਕ ਰੈੱਡ ਕਲਰ ਦੀ ਨੋਟਿਸ ਆ ਗਿਆ ਵੀ ਤੁਹਾਡੀ ਜਿਹੜੀ ਆ ਇਹ ਲੌਗਇਨ ਨਹੀਂ ਹੋਈ। ਤਾਂ ਇਹਦਾ ਕਾਰਨ ਇਹ ਹੈ ਕਿ ਆਪਣੀ ਜਿਹੜੀ ਆ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਆ, ਮਤਲਬ ਕਿ ਬਹੁਤ ਜ਼ਿਆਦਾ ਆਧਾਰ ਕਾਰਡ ਦੀ ਜਿਹੜੀ ਆ ਸਾਈਟ ਆ ਯੂਜ਼ ਕਰ ਰਹੇ ਆ, ਤਾਂ ਕਰਕੇ ਹੋ ਸਕਦਾ ਇੱਕ ਅੱਧੀ ਵਾਰ ਤੁਹਾਡਾ ਲੌਗਇਨ ਨਾ ਹੋਵੇ, ਤਾਂ ਘਬਰਾਉਣ ਦੀ ਲੋੜ ਨਹੀਂਗੀ। ਤਾਂ ਉੱਥੇ ਹੀ ਦੁਬਾਰੇ ਜਿੱਥੇ ਆਪਣੀ ਲੌਗਇਨ ਦੀ ਆਪਸ਼ਨ ਦਿੱਤੀ ਹੋਈ ਆ, ਆਪਾਂ ਉੱਥੇ ਦੁਬਾਰੇ ਜਾਵਾਂਗੇ ਤੇ ਦੁਬਾਰੇ ਲੌਗਇਨ ਕਰਾਂਗੇ, ਕਿਉਂਕਿ ਸਾਈਟ ਆਪਣੇ ਕੋਲ ਖੁੱਲੀ ਹੋਈ ਆ। ਤਾਂ ਇੱਕ ਵਾਰ ਆਪਣਾ ਲੌਗਇਨ ਨਹੀਂ ਹੋਇਆ, ਇੱਥੇ ਰੈੱਡ ਕਲਰ ਦਾ ਇਹਨਾਂ ਨੇ ਨੋਟਿਸ ਸ਼ੋਅ ਕਰਤਾ ਵੀ ਇਸ ਵੇਲੇ ਜਿਹੜਾ ਤੁਹਾਡਾ ਲੌਗਇਨ ਆ ਜਿਹੜਾ ਨਹੀਂ ਹੋ ਸਕਦਾ। ਤਾਂ ਸੇਮ ਪ੍ਰੋਸੈਸ ਕਰਾਂਗੇ, ਆਧਾਰ ਨੰਬਰ ਭਰਨਾਗਾ ਜਿਵੇਂ ਆਪਾਂ ਪਹਿਲਾਂ ਭਰਿਆ ਸੀਗਾ। ਤਾਂ ਉਹ ਭਰਨ ਤੋਂ ਬਾਅਦ ਆ ਜਿਹੜਾ ਇੱਥੇ ਕੈਪਚਾ, ਤਾਂ ਕੈਪਚਾ ਜੇ ਤੁਹਾਡੇ ਇਹ ਸਮਝ ਨਹੀਂ ਆ ਰਿਹਾ, ਕੈਪਚਾ ਦਾ ਮਤਲਬ ਇਹ ਹੁੰਦਾ ਕਿ ਉਹ ਦੇਖਦੇ ਹੁੰਦੇ ਆ ਕਿ ਇਹ ਸਿਸਟਮ ਜਾਂ ਫਿਰ ਕਿ ਆਪ ਬੰਦਾ ਹਿਊਮਨ ਆਪ ਭਰ ਰਿਹਾ ਹੈਗਾ। ਤਾਂ ਇੱਥੇ ਆਪਾਂ ਆਧਾਰ ਨੰਬਰ ਜਿਹੜਾ ਫਿਲ ਕਰ ਦਿੱਤਾ, ਆਪਾਂ ਚੰਗੀ ਤਰ੍ਹਾਂ ਦੇਖ ਕੇ ਸਹੀ ਤਰ੍ਹਾਂ ਭਰਿਓ। ਤਾਂ ਇਹ ਤੋਂ ਬਾਅਦ ਜਿਹੜਾ ਕੈਪਚਾ ਗਾ ਉਹ ਵੀ ਸਹੀ ਤਰ੍ਹਾਂ ਭਰਨਾ ਗਾ। ਜੇਕਰ ਤੁਹਾਡੇ ਇਹ ਨਹੀਂ ਸਮਝ ਆਉਂਦਾ, ਯਾਨੀ ਕਿ ਅੱਖਰ ਸਮਝ ਨਹੀਂ ਆਉਂਦੇ, ਤਾਂ ਇੱਥੇ ਬਦਲਣ ਦੀ ਆਪਸ਼ਨ ਵੀ ਦਿੱਤੀ ਹੋਈ ਹੈਗੀ, ਤਾਂ ਤੁਸੀਂ ਇੱਥੋਂ ਜਾ ਕੇ ਬਦਲ ਵੀ ਸਕਦੇ ਹੋ, ਯਾਨੀ ਕਿ ਉਹ ਤੁਹਾਨੂੰ ਫੋਟੋ ਜਿਹੜੀ ਹੋਰ ਦਿਖਾ ਦਿੱਤੀ ਜਾਊ। ਤਾਂ ਆਪਾਂ ਫੇਰ O T P send ਕਰਤਾ, ਤਾਂ O T P ਆਪਣੇ ਫੋਨ ਦੇ ਉੱਪਰ ਆ ਜਾਊਗਾ। ਤਾਂ ਆਪਾਂ ਫੋਨ ਵਾਲਾ O T P ਇਹਦੇ ਵਿੱਚ ਆ ਜਿਹੜਾ ਇੱਥੇ ਫਿਲ ਕਰ ਦੇਵਾਂਗੇ, ਜਿੱਥੇ ਲਿਖਿਆ ਹੋਇਆ ਐਂਟਰ O T P। ਤਾਂ O T P ਭਰਨ ਤੋਂ ਬਾਅਦ ਆ ਜਿਹੜਾ ਆਪਾਂ ਦੁਬਾਰਾ ਤੋਂ ਲੌਗਇਨ ਦੀ ਜਿਹੜੀ ਆਪਸ਼ਨ ਦੇ ਉੱਤੇ ਓਕੇ ਕਰਾਂਗੇ। ਦੇਖੋ, ਆਪਣੀ ਆਧਾਰ ਨਾਲ ਜਿਹੜੀ ਲੌਗਇਨ ਹੋ ਚੁੱਕੀ ਆ। ਤਾਂ ਹੁਣ ਇੱਥੇ ਆਪਾਂ ਚੈੱਕ ਕਰਨ ਖਾਤਰ ਆਪਣੇ ਆਧਾਰ ਦੀ ਹਿਸਟਰੀ, ਤਾਂ ਇੱਥੇ ਇੱਕ ਆਧਾਰ ਅਪਡੇਟ ਹਿਸਟਰੀ ਵੀ ਲਿਖਿਆ ਹੋਇਆ, ਤਾਂ ਆਪਾਂ ਇਹ ਨਹੀਂ ਖੋਲ੍ਹਣੀ, ਆਪਾਂ ਖੋਲ੍ਹਣੀ ਅਥੈਂਟੀਕੇਸ਼ਨ ਹਿਸਟਰੀ। ਤਾਂ ਇਹਦੇ ਉੱਤੇ ਆਪਾਂ ਓਕੇ ਕਰ ਦਾਂਗੇ। ਤਾਂ ਦੇਖੋ, ਆਪਣੇ ਕੋਲ ਆਧਾਰ ਦੀ ਜਿਹੜੀ ਇੱਥੇ ਸਾਈਟ ਖੁੱਲ੍ਹ ਆਈ ਤੇ ਮਤਲਬ ਆਪਾਂ ਚੈੱਕ ਕਰ ਸਕਦੇ ਹਾਂ। ਹੁਣ ਸਿਲੈਕਟ ਕਰਨੀ ਆਪਾਂ ਕੈਟਾਗਰੀ, ਇਹਦੇ ਵਿੱਚੋਂ ਆਪਾਂ ਆਲ ਹੀ ਸਿਲੈਕਟ ਕਰ ਲਿਓ ਕਿ ਅਸੀਂ ਸਾਰੀਆਂ ਚੀਜ਼ਾਂ ਦੇਖਣੀਆਂ ਵੀ ਕਿੱਥੇ ਕਿੱਥੇ ਵਰਤਿਆ ਗਿਆ। ਤਾਂ ਆਲ ਸਿਲੈਕਟ ਕਰਨ ਤੋਂ ਬਾਅਦ ਇੱਥੇ ਆਪਣੀ ਆ ਗਈ ਸਟਾਰਟ ਡੇਟ, ਯਾਨੀ ਕਿ ਕਿਹੜੀ ਤਰੀਕ ਤੋਂ ਲੈ ਕੇ ਕਿਹੜੀ ਤਰੀਕ ਤੱਕ ਤੁਸੀਂ ਵੇਖਣਾ ਚਾਹੁੰਦੇ ਹੋ। ਤਾਂ ਜਿੰਨੀ ਵੀ ਤੁਸੀਂ ਦੇਖਣੀ ਆ ਤਾਂ ਉਨੀ ਡੇਟ ਇੱਥੇ ਫਿਲ ਕਰ ਦੇਣੀ ਆ। ਤਾਂ ਆਪਾਂ ਇੱਥੇ ਛੇ ਗਿਆਰਾਂ ਤੇਈ ਇਹ ਜਿਹੜੀ ਆਪਾਂ ਇੱਥੇ ਭਰਤੀ। ਤਾਂ ਇਸ ਤੋਂ ਬਾਅਦ ਆਪਾਂ ਐਂਡ ਡੇਟ ਅੱਜ ਦੀ ਭਰਤੀ, ਯਾਨੀ ਕਿ ਅੱਜ ਅਸੀਂ ਅੱਜ ਤੱਕ ਦੇਖਣੀ ਹੈ ਵੀ ਕਿੱਥੇ ਵਰਤਿਆ ਗਿਆ। ਤਾਂ ਇੱਥੇ ਫੈਚ, ਇੱਥੇ ਫੇਰ ਦੇਖੋ, ਫੈਚ ਦੇ ਉੱਤੇ ਕਰਨ ਤੋਂ ਬਾਅਦ ਹਿਸਟਰੀ ਦੇ ਉੱਤੇ ਇਹ ਦੁਬਾਰਾ ਆਪਾਂ ਨੂੰ ਇਦਾਂ ਆ ਗਿਆ ਕਿ ਜਿਹੜੀ ਇਹ ਸਰਵਰ ਬਿਜੀ ਚੱਲ ਰਿਹਾ। ਤਾਂ ਘਬਰਾਉਣਾ ਨਹੀਂ, ਦੋ ਕੁ ਮਿੰਟ ਇੱਥੇ ਹੀ ਰੁਕ ਜਾਓ। ਰੁਕਣ ਤੋਂ ਬਾਅਦ ਆ ਜਿਹੜਾ ਇੱਥੇ ਓਕੇ ਕਰ ਦਿਓ। ਤਾਂ ਤੁਹਾਡੇ ਕੋਲ ਦੇਖੋ ਆ ਆਪਣੇ ਕੋਲ ਆਧਾਰ ਕਾਰਡ ਦੀ ਹਿਸਟਰੀ ਜਿਹੜੀ ਖੁੱਲ੍ਹ ਗਈ। ਇੱਥੇ O T P, biometric ਤੇ ਆਹ ਕਿੱਥੇ ਕਿੱਥੇ ਆਪਣੀ ਵਰਤੋਂ ਹੋਈ ਆ। ਤਾਂ ਦੇਖੋ, ਆਪਣੀ ਸਿਰਫ ਬਾਇਓਮੈਟ੍ਰਿਕ ਦੀ ਵਰਤੋਂ ਹੋਈ ਹੈ। ਜਿੰਨੀ ਜਿੰਨੀ ਆਪਾਂ ਹਿਸਟਰੀ ਚੁਣੀ ਹੈ ਕਿ ਇਹਦੇ ਤੇ ਇਹਦੇ ਵਿਚਾਲੇ ਜਿੰਨੀ ਆਪਣੀ ਵਰਤੋਂ ਹੋਈ ਆ, ਉਹ ਸਿਰਫ ਬਾਇਓਮੈਟ੍ਰਿਕ ਦੀ, ਕਿਉਂਕਿ ਇੱਥੇ ਅਸੀਂ ਇੱਕ ਸਿਮ ਲੈਤਾ ਸੀ। ਤਾਂ ਇੱਥੇ ਲਿਖਿਆ ਵੀ ਹੋਇਆ ਰਿਲਾਇੰਸ ਜੀਓ ਲਿਮਟਿਡ। ਤਾਂ ਇੱਥੇ ਇੱਕ ਸਿਮ ਲੈਤਾ ਸੀ, ਤਾਂ ਕਰਕੇ ਆਪਣੇ ਬਾਇਓਮੈਟ੍ਰਿਕ ਯਾਨੀ ਕਿ ਅੰਗੂਠੇ ਦਾ ਨਿਸ਼ਾਨ ਲਿਆ ਗਿਆ ਸੀ, ਤਾਂ ਕਰਕੇ ਇੱਥੇ ਬਾਇਓਮੈਟ੍ਰਿਕ ਦੀ ਹੀ ਵਰਤੋਂ ਹੋਈ ਆ। ਤਾਂ ਇੱਥੇ ਜੇਕਰ ਕਿਸੇ ਚੀਜ਼ ਲਈ O T P ਦੀ ਵਰਤੋਂ ਹੋਈ ਹੈ ਤਾਂ ਤੁਹਾਡੇ ਕੋਲ O T P ਦਾ ਵੀ ਸ਼ੋਅ ਕਰੂ, ਜਾਂ ਫਿਰ ਇੱਥੇ ਕਿਸੇ ਫੇਸ ਰੈਕਗਨਾਈਜੇਸ਼ਨ ਦੀ ਵਰਤੋਂ ਹੋਈ ਹੈ ਤਾਂ ਇੱਥੇ ਸਾਰੀ ਹਿਸਟਰੀ ਜਿਹੜੀ ਆਊਗੀ, ਕਿੱਥੇ ਕਿੱਥੇ ਵੀ ਤੁਹਾਡਾ ਜਿਹੜਾ ਆਧਾਰ ਕਾਰਡ ਵਰਤਿਆ ਗਿਆ ਜਾਂ ਫਿਰ ਕਿਸੇ ਵੀ ਚੀਜ਼ ਲਈ ਆਧਾਰ ਕਾਰਡ ਵਰਤਿਆ ਗਿਆ, ਤਾਂ ਉਹਦੀ ਕੱਲੀ ਕੱਲੀ ਚੀਜ਼ ਮੈਂਸ਼ਨ ਹੋਊ। ਤਾਂ ਇੱਥੇ ਆਲ ਕੈਟਾਗਰੀ ਦੇ ਵਿੱਚ ਜਾ ਕੇ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਆਧਾਰ ਕਾਰਡ ਆ ਜਿਹੜਾ ਕਿ ਕਿਸੇ ਅਲੱਗ ਜਿਹੜੀ ਚੀਜ਼ ਖਾਤਰ ਵਰਤਿਆ ਗਿਆ। ਤਾਂ ਆਪਾਂ ਇੱਥੇ ਆਲ ਸਿਲੈਕਟ ਕੀਤਾ ਸੀ, ਤਾਂ ਇੱਥੇ ਸਾਰੀਆਂ ਜਿਹੜੀਆਂ ਆਪਸ਼ਨ ਆਪਣੇ ਕੋਲੇ ਆ ਚੁੱਕੀਆਂ ਨੇ। ਤਾਂ ਇਸ ਤਰੀਕੇ ਤੁਸੀਂ ਪਤਾ ਕਰ ਸਕਦੇ ਹੋ ਕਿ ਤੁਹਾਡਾ ਆਧਾਰ ਕਾਰਡ ਆ ਕਿੱਥੇ ਕਿੱਥੇ ਵਰਤਿਆ ਗਿਆ ਤੇ ਕਿਹਨੇ ਕਿਹਨੇ ਵਰਤਿਆ ਗਿਆ। ਤੇ ਜੇਕਰ ਇਹ ਵੀਡੀਓ ਤੁਹਾਨੂੰ ਜਾਣਕਾਰੀ ਵਾਲੀ ਵਧੀਆ ਲੱਗੀ ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਇੱਕ ਵਾਰ ਇਸ ਚੀਜ਼ ਨੂੰ ਚੈੱਕ ਜ਼ਰੂਰ ਕਰਕੇ ਦੇਖਿਓ, ਕਿਉਂਕਿ ਚੈੱਕ ਕਰਨਾ ਜ਼ਰੂਰੀ ਹੈ, ਕਿਉਂਕਿ ਕਈ ਵਾਰ ਆਪਾਂ ਨੂੰ ਬਿਨਾਂ ਪਤਾ ਲੱਗੇ ਜਿਹੜੀ ਆ ਗਲਤ ਵਰਤੋਂ ਇਸ ਚੀਜ਼ ਦੀ ਹੋ ਰਹੀ ਹੁੰਦੀ ਆ। ਜਿਨ੍ਹਾਂ ਜਿਨ੍ਹਾਂ ਨੇ ਵੀ ਵੀਡੀਓ ਪੂਰੀ ਵੇਖੀ, ਉਹ ਕਮੈਂਟ ਦੇ ਵਿੱਚ ਯੈਸ ਟਾਈਪ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਇਹੋ ਜਿਹੀਆਂ ਜਾਣਕਾਰੀਆਂ ਤੇ ਇਹੋ ਜਿਹੀਆਂ ਵੀਡੀਓ ਲਈ ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ।